ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜੋ ਜੀ ਫੇਸਬੁੱਕ ਵਾਲੇ ਦੋਸਤ ਸਾਰੇ। ਅੱਜ ਤੁਹਾਨੂੰ ਦਿਖਾਉਂਦੇ ਆ ਸਾਡੀ ਧੀ ਦਾ ਟਰੈਕਟਰ ਚਲਾਈ ਜਾਂਦੀ ਹੈ, ਆਪਣੀ ਛੋਟੀ ਜੀ ਕੁੜੀ ਅਵਨੀਤ ਕੌਰ। ਐ ਕੁੜੀਆਂ ਨੂੰ ਵੀ ਹੌਸਲਾ ਦਿਆ ਕਰੋ ਕਿ ਤੂੰ ਕੰਮਕਾਰ ਕਰਨਾ ਹੀ ਹੈਗੀ ਆ ਬਈ। ਆਹ ਵੇਖੋ ਚਲਾਈ ਜਾਂਦੀ, ਵਧੀਆ ਗੁਰੂ ਦੀ ਕਿਰਪਾ ਨਾਲ। ਉਹ ਤਰਨੀ ਬੈਠਾ, ਵਧੀਆ ਚਲਾਉਣੀ ਹੈ। ਹੈਂ, ਸਿੱਧਾ ਲੈ ਜਾਓ ਉੱਥੇ ਪੱਠਿਆਂ ਕੋਲੇ, ਆਪਣਿਆਂ ਕੋਲੇ ਪੱਠੇ ਵੱਢੂਗੇ। ਹਾਂ, ਤਰਨਵੀਰ ਵੀ ਵੱਢੂਗਾ। ਹਾਂ, ਸਿੱਧਾ ਸਿੱਧਾ। ਥੋੜੇ ਜਿਹਾ ਅੱਜ ਰੇਂਜ ਦੀ ਕਮੀ ਹੈ ਜੀ, ਮੌਸਮ ਸੁਹਾਨਾ ਬਣਿਆ ਹੋਇਆ, ਬਹੁਤ ਵਧੀਆ। ਦਿਨੇ ਬੱਦਲਬਾਈ ਛਾਈ ਪਈ, ਦਿਨੇ ਥੋੜਾ ਜਿਹਾ ਆਇਆ ਸੀ ਮੀਂਹ ਬਣਿਆ ਸੀਗਾ ਪਰ ਆਇਆ ਨਹੀਂ, ਤੇ ਹੁਣ ਮੌਸਮ ਬਣਿਆ ਪਿਆ ਜੀ, ਤੁਹਾਨੂੰ ਦਿਖਾਉਂਦੇ ਆ। ਆਏਂ ਆਏਂ ਕੁੜੀਆਂ ਦੇ ਹੌਸਲੇ ਵੱਧਦੇ ਆ ਜੀ, ਜੇ ਆਪਾਂ ਉਹਨੂੰ ਛੋਟੇ ਛੋਟੇ ਕੰਮ ਕਰਨ ਨੂੰ ਦਿੰਦੇ ਆ ਤਾਂ ਇਹ ਪੱਠੇ ਵੀ ਵੱਢ ਲੈਂਦੀ ਹੈ, ਟਰੈਕਟਰ ਵਧੀਆ ਚਲਾ ਲੈਂਦੀ ਹੈ, ਬਹੁਤ ਵਧੀਆ। ਕੁੜੀਆਂ ਨੂੰ ਸ਼ੌਂਕ ਹੁੰਦਾ, ਸਾਰਿਆਂ ਨੂੰ ਸ਼ੌਂਕ ਹੁੰਦਾ ਜਵਾਕਾਂ ਨੂੰ, ਪਰ ਸ਼ੌਂਕ ਨੂੰ ਜਵਾਕਾਂ ਦੇ ਨੂੰ ਸਹੀ ਮਾਇਨੇ 'ਚ ਰੱਖੀਏ ਤਾਂ ਸ਼ੌਂਕ ਪੂਰਾ ਕਰੀਏ। ਬਾਕੀ ਪੜ੍ਹਨ ਦਾ ਸ਼ੌਂਕ ਜ਼ਿਆਦਾ ਚਾਹੀਦਾ ਜੀ। ਕੰਮ ਅਸਲੀ ਤਾਂ ਪੜ੍ਹਾਈ ਨਾਲ ਹੈ, ਫੇਰ ਗੱਲ ਬਣਦੀ ਆ।
ਚਲੋ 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 ਚਲੋ। ਜਾਂਦੀ ਵਕਤ ਵੀ ਆਈ ਚਲਾਉਂਗੀ ਮੈਂ, ਚਲਾਉਂਗਾ ਜਾਂਦੀ ਵਕਤ।
ਹੂੰ ਜਾਂਦੀ ਵਕਤ ਤਨਵੀਰ ਚਲਾ ਲੂਗਾ, ਹੁਣ ਤੂੰ ਚਲਾ ਲਿਆਂਦਾ, ਹੁਣ ਪੱਠੇ ਵੱਢ ਲਓ।
ਵਨ ਚ ਮੈਂ ਚਲਾਉਂਗੀ, ਵਨ ਚ ਜਾਂਦੀ ਵਕਤ।
ਹੈਂ, ਵਾਹਨ ਚ ਤੂੰ ਚਲਾਉਣਾ?
ਨਹੀਂ, ਤੂੰ ਵਨ ਚ
ਬਸ। ਵਾਹਿਗੁਰੂ ਵਾਹਿਗੁਰੂ। ਮੌਸਮ ਬਹੁਤ ਵਧੀਆ ਬਣਿਆ ਪਿਆ। ਆ ਵੇਖੋ, ਪੂਰਾ ਬੱਦਲ ਬਣੇ ਪਏ ਆ। ਪੱਠੇ ਆਪਣੀ ਜਵਾਰ ਵਧੀਆ ਚੱਲਦੀ ਹੋਈ। ਹੁਣ ਨਰਮੇ 'ਚ ਆਪਾਂ ਸੀਲਰ ਮਾਰਤੇ ਜੀ। ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਜ਼ਰੂਰ। ਜੇ ਜੀ ਬਈ ਬਣਾਉਣੀ ਆਉਂਦੀ ਆ ਆਪਾਂ ਨੂੰ, ਹੁਣ ਹਜੇ ਤਾਈਂ ਪੂਰਾ ਨੌਲੇਜ ਹੈ ਨਹੀਂ ਜੀ। ਅੱਲੀ ਸਵੱਲੀ ਜੇ ਜੀ ਕੋਈ ਬਈ ਥੋੜ੍ਹੀ ਘਣੀ ਆਪਾਂ ਨੂੰ ਕਰੀਲਟੀ ਕਰੂਲਟੀ ਨਹੀਂ ਬਣਾਉਣੀ ਆਉਂਦੀ, ਤੇ ਬਸ ਹੌਸਲਾ ਵਧਾਓ ਤੁਹਾਡੇ ਭਰਾ ਦਾ, ਸ਼ੇਅਰ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਜੀ। ਉਧਰ ਮੂੰਗੀ ਆਪਣੀ, ਉਹ 'ਚ ਵੀ ਆਪਾਂ ਛੋਟੀ ਛੋਟੀ ਚ ਸੀਲਰ ਮਾਰਤੇ ਜੀ, ਉਹ ਵੀ ਦਿਖਾ ਕੇ ਲਿਆਉਂਦੇ ਆ।
ਹਰਾ ਸੀ
ਵਾਹਿਗੁਰੂ।
ਜਲੋ ਕੀ ਹੋ ਗਿਆ।
ਤੇ ਇੱਕ ਕਮੈਂਟ 'ਚ ਦੱਸਿਓ ਮੀਂਹ ਕਿੱਥੇ ਕਿੱਥੇ ਪਿਆ, ਕਿੱਥੇ ਕਿੱਥੇ ਮੂੰਗੀਆਂ ਬੀਜਤੀਆਂ, ਕਿੱਥੇ ਕਿੱਥੇ ਨਹੀਂ ਬੀਜੀਆਂ। ਅਸਲ ਤਾਂ ਲਗਭਗ ਤਾਂ ਹੁਣ ਸਾਰੇ ਮੀਂਹ ਪੈ ਹੀ ਗਿਆ, ਗੁਰੂ ਨੇ ਕਿਰਪਾ ਕਰ ਹੀ ਦਿੱਤੀ, ਕਈਆਂ ਥਾਂ ਤੇ ਪਈ ਜਾਂਦਾ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ। ਪਹਿਲਾਂ ਨਰਮਾ ਜਿਹਾ ਦਿਖਦਾ ਹੀ ਨਹੀਂ ਸੀ, ਹਨਾ? ਨਹੀਂ ਤਾਂ ਹੁਣ ਵਧੀਆ ਵੇਖ ਚੱਲ ਪਿਆ, ਹੁਣ ਤਾਂ ਗੋਭੇ ਕੱਢੂ।
ਵਧੀਆ ਰੇਸਾ ਚੱਲ ਗਿਆ, ਵਧੀਆ ਘਾਸ ਮਚਾਤਾ, ਵਧੀਆ ਘਾਸ
ਹੂੰ ਮਚਾਤਾ ਘਾਸ
ਪੀਲਾ ਹੋ ਗਿਆ।
ਹੋ ਗਿਆ।
ਹੋਰ ਥੱਲੇ ਤਾਂ ਦੇਖੋ,
ਅੱਛਾ ਹਾਂ ਓਏ, ਇੱਧਰ ਰੋਣੀ ਬਾਤ ਹੀ
ਹਰਾ ਸੀ, ਹਰਾ ਸੀ ਕਾ ਕਾ ਹਾਂ, ਜੈਲੋ ਹੀ ਹੋ ਗਿਆ।
ਹੈ, ਹਰਾ ਸੀ। ਹਾਂ, ਕਿਵੇਂ ਹੋ ਗਿਆ?
ਅੱਗ ਨੂੰ, ਅੱਗ ਨੂੰ।
ਯੈਲੋ ਹੋ ਗਿਆ, ਸਪਰੇਅ ਕਰ ਗਏ ਹਨਾ।
ਹਾਂ ਹਾਂ,
ਆ ਜੀ ਆਪਣੀ ਮੂੰਗੀ ਵਾਹਿਗੁਰੂ ਦੀ ਕਿਰਪਾ ਨਾਲ ਸੀਲਰ ਮਾਰਤੇ ਆਪਣੇ ਭਰਾ ਨੇ, ਛੋਟੇ ਨੇ ਕੱਲ ਮਾਰੇ ਸੀਗੇ, ਤੇ ਅੱਜ ਅਗਲੇ ਖੇਤ ਆਪਣੇ ਅੱਠ ਤੇ ਨਰਮਾ ਸੀਲਣ ਗਿਆ। ਛੋਟਿਆਂ ਛੋਟਿਆਂ ਚ ਹੀ ਮਾਰਤੇ ਜੀ, ਅਸੀਂ ਆਖਿਆ ਫਿਰ ਗੰਦ ਹੋ ਜਾਂਦਾ ਜੀ। ਜੁੜੋ ਜਾਂ ਕਰੋ ਲਾਈਵ ਨਾਲ ਜੀ, ਹੌਸਲਾ ਵਧਾਓ ਤੁਹਾਡੇ ਭਰਾ ਦਾ ਜਿੰਨਾ ਹੁੰਦਾ ਜੀ।
ਡਿੱਗ ਪਿਆ ਸੀ,
ਆਹ ਬੱਚੇ ਆਪਾਂ ਨੂੰ ਪਿਆਰ ਕਰਨ ਆਏ, ਉਹ ਵੀ ਕਮੈਂਟ 'ਚ ਦੱਸਿਆ ਕਰੋ ਬੱਚੇ ਕਿਵੇਂ ਲੱਗੇ ਸਾਡੇ ਅੱਲੇ ਸੋਲੇ ਰੋਡੇ ਮੋਢੇ ਘੋਨੇ। ਆਹ ਰੋਡੂ ਸਾਡਾ ਇੱਕ ਹੈ ਹੀ ਨਾਨਕੀ ਗਿਆ।
ਕੱਲ ਹੋ ਗਿਆ।
ਹਾਂ, ਬਹੁਤ ਵਧੀਆ ਮੂੰਗੀ ਚੱਲੀ ਹੁਣ ਜੀ। ਇਹ ਘਰ ਦਾ ਹੀ ਬੀਜ ਸੀ ਆਪਣਾ, ਚਾਰ ਪੰਜ ਸਾਲਾਂ ਤੋਂ ਹੀ ਚੱਲੀ ਆਉਂਦਾ ਤੇ ਹੁਣ ਗਿਆਰਾਂ ਸੌ ਬਿਆਲੀ ਵੈਰਾਈਟੀ ਬੀਜਾਂਗੇ। ਉਧਰ ਲਾਈ ਆ, ਪਰ ਬਹੁਤ ਵਧੀਆ ਹੁਣ ਨਿਕਲੀ ਸੀ ਆਪਣੇ, ਪੀਲੀ ਪੂਲੀ ਨਹੀਂ ਹੁੰਦੇ। ਆ ਪੰਜ ਛੇ ਕਿੱਲੇ ਬੀਜਾਂਗੇ ਮੂੰਗੀ ਹੁਣ ਤਾਂ, ਪਰ ਇਹ ਵੀ ਘਰ ਆ ਵੀ ਬੀਜਾਂਗੇ ਸਿੱਧੀ ਇੱਕ ਲਾਈਨ ਸਾਢੇ ਸੱਤ ਕਿੱਲਿਆਂ ਦੀ ਘਰ ਆ ਹੀ ਬੀਜ ਦਿਆਂਗੇ, ਬਹੁਤ ਵਧੀਆ ਨਿਕਲਦੀ ਆ।
लिए लिए चलो करनी लिए लिए
ਇੱਕ ਐਂ ਵੀ ਦੱਸਿਓ ਜੀ, ਮੂੰਗੀ ਐਂ ਬੀਜ ਦਿਆ ਕਰੀਏ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਪਰੇਅ ਕਰਕੇ ਘਾਹ ਹੀ ਉਹ ਪੈਂਡਾ ਆਉਂਦੀ ਜਿਹੜੀ ਪੀਲੀ ਜੀ ਉਹ ਕਰਕੇ ਬੀਜਿਆ ਕਰੀਏ ਕਿ ਐਂ ਬੀਜ ਦਿਆ ਕਰੀਏ।
ਸਪਰੇ ਹੈ।
ਉਹਦੇ ਨਾਲ ਘਾਹ ਘੂਹ ਤੇ ਨਹੀਂ ਹੁੰਦਾ, ਉਹ ਨੁਕਸਾਨ ਕਰਦੀ ਹੈ ਵਾਹਨ ਨੂੰ ਕਿ ਨਹੀਂ ਕਰਦੀ ਜੀ, ਆਪਾਂ ਨੂੰ ਪਤਾ ਨਹੀਂ, ਉਹ ਦੱਸੋ ਸਾਨੂੰ।
ਆ ਦੇਖੋ ਸਾਡੀਆਂ ਪੈੜਾਂ, ਓਏ ਕਿੰਨੀਆਂ ਟਕੜੀਆਂ ਟਕੜੀਆਂ ਪੈੜਾਂ
ਘਾਹ ਬਹੁਤ ਹੋ ਜਾਂਦਾ ਜੀ ਮੂੰਗੀ 'ਚ। ਉਹ ਨਿੰਬੂਆਂ ਦਾ ਬੂਟਾ ਆਪਣਾ ਜੀ, ਕਿੰਨੂਆਂ ਦੇ ਬੂਟੇ।
ਟਾਲੀ ਦੇਖੋ ਹਮਾਰੀ,
ਹਾਂ,
ਮਾਲਾ ਟਾਲਾ ਦੇਖੋ, ਮਾਲਾ ਟਾਟਾ ਦੇਖੋ, ਮਾਲਾ ਮਿੱਟੀ ਜੋ ਥੋੜੇ ਤੋਂ ਪਹਿਲਾਂ ਮੈਂ ਨਿਕਲੂੰਗਾ ਹੋਰ ਪਤਾ। One two three go, one two three go, one two three go,
ਤੇ ਤੁਸੀਂ ਕਿਹੜੀ ਕਿਹੜੀ ਵਰਾਇਟੀਆਂ ਬੀਜਦੇ ਹੋ ਮੂੰਗੀ ਦੀਆਂ,
one two.
ਇਹ ਵੀ ਦੱਸਿਓ, ਤੇ ਕਿਹੜੀ ਸਭ ਤੋਂ ਵਧੀਆ ਵਰਾਇਟੀ ਹੈ ਇਹ ਵੀ ਕਮੈਂਟ ਜ਼ਰੂਰ ਦੱਸੋ। ਦੱਸਿਆ ਕਰੋ ਜ਼ਰੂਰ ਜੀ, ਕਮੈਂਟ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਜਿੰਨੇ ਵੀ ਜੁੜਦੇ ਆ ਨਾਲ, ਜਸਕਰਨ ਸਿੰਘ, ਸੁਖਪਾਲ, ਬਾਬਾ ਜੀ,
ਕੀੜੀ ਕੀੜੀ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੀੜੀਆਂ ਕਾ ਬੋਲ
ਜਿਹੜੇ ਲਾਈਵ ਦੇਖੀ ਜਾਂਦੇ ਆਪਣਾ ਸਪੋਰਟ ਕਰੀ ਜਾਂਦੇ ਜੀ।
ਕੀੜੀ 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 ਕਾ ਬੋਲ
ਬੱਸ ਜਾਂਦੀ ਹੋਈ।
ਕੀੜੀ ਕੀੜੀ ਕਾ ਬੋਲ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ ਜੀ। ਕਮੈਂਟ ਕਰਿਓ, ਸਬਸਕ੍ਰਾਈਬ, ਸ਼ੇਅਰ, ਲਾਈਕ ਕਰਿਓ, ਸਪੋਰਟ ਜ਼ਰੂਰ ਕਰੋ ਤੁਹਾਡੇ ਭਰਾ ਦੀ। ਠੀਕ ਹੈ ਵੀਰ ਜੀ, ਸਾਰਿਆਂ ਦਾ ਧੰਨਵਾਦ ਜੀ।
ਪਾਪਾ ਹੁਣ ਮੈਨੂੰ ਮੈਨੂੰ।